ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ। ਆ ਕੇ ਇੱਕ ਅੱਧੀ ਥਾਂ ਤੇ ਮੈਂ ਇਹ ਵੀ ਕਿਹਾ, ਮੈਂ ਕਿਹਾ ਬੇਸ਼ੱਕ ਰੰਗ ਦੇ ਕਾਲੇ ਸਨ, ਔਰ ਤੋਂ ਮਤਲਬ ਇਹ ਸੀ ਕਿ ਕਾਂਗਰਸ ਪਾਰਟੀ ਸ਼ਕਲ ਸੂਰਤ ਨਹੀਂ ਦੇਖਦੀ ਹੈ, ਆਪਦੇ ਹਿੱਕ ਨਾਲ ਕਾਬਲ ਵਿਅਕਤੀਆਂ ਨੂੰ ਲਾਉਂਦੇ ਨੇ। ਬਹੁਤ ਪੜ੍ਹੇ ਲਿਖੇ ਵਿਅਕਤੀ ਸਨ ਸਰਦਾਰ ਬੂਟਾ ਸਿੰਘ, ਤੇ ਸਾਡਾ ਤਾਂ ਸਿਰ ਝੁਕਦਾ ਹੈ ਸਰਦਾਰ ਬੂਟਾ ਸਿੰਘ ਜੀ ਦੇ ਉਸ ਕੁਰਬਾਨੀਆਂ ਦੇ ਸਾਹਮਣੇ, ਉਹਨਾਂ ਦੀ ਕਾਬਲੀਅਤ ਦੇ ਸਾਹਮਣੇ। ਅੱਜ ਅੱਜ ਵੀ ਸਾਡੇ ਜਿੰਨਾ ਸਾਡੇ ਚੋਂ ਉਹਨਾਂ ਜਿੰਨਾ ਕੋਈ ਪੜ੍ਹਿਆ ਨਹੀਂ ਹੈ। ਸਰਦਾਰ ਬੂਟਾ ਸਿੰਘ, ਮੈਨੂੰ ਉਹਨਾਂ ਬਾਰੇ ਅਸਲ ਵਿੱਚ ਮੁਕੰਮਲ ਜਾਣਕਾਰੀ ਫਿਰ ਜਦੋਂ ਬੰਦਾ ਗੱਲ ਕਰਦਾ ਉਦੋਂ ਹੁੰਦੀ ਹੈ। ਮੈਂ ਤਾਂ ਛੋਟਾ ਜਿਹਾ ਸੀ, ਸਰਦਾਰ ਜੀ ਨੂੰ ਦੋ ਤਿੰਨ ਵਾਰੀ ਮੈਂ ਮਿਲਿਆ, ਲੇਕਿਨ ਉਦੋਂ ਉਹ ਵੱਡੀ ਉਮਰ ਤੇ ਉਹਦੇ ਚ ਅਵਸਥਾ ਚ ਸਨ। ਦਿੱਲੀ ਵਿੱਚ ਇੱਕ ਦੋ ਵਾਰੀ ਪ੍ਰੋਗਰਾਮਾਂ ਤੇ ਮਿਲਣ ਦਾ ਮੌਕਾ ਮਿਲਿਆ। ਸਰਦਾਰ ਬੂਟਾ ਸਿੰਘ ਜਲੰਧਰ ਤੋਂ ਉਸ ਸਮੇਂ ਬੀਏ ਆਨਰਸ ਕੀਤੀ ਸੀ ਜਿਸ ਸਮੇਂ ਕੋਈ ਪੜ੍ਹਾਈ ਨਹੀਂ ਕਰਦਾ ਸੀ ਲਾਇਲਪੁਰ ਕਾਲਜ ਚੋਂ। ਇਹ ਉਹਨਾਂ ਦੀ ਪ੍ਰਾਪਤੀ ਸੀ। ਇੱਥੇ ਹੀ ਬਸ ਨਹੀਂ, ਸਰਦਾਰ ਬੂਟਾ ਸਿੰਘ ਨੇ ਬੰਗਾਰੂ ਲక్ష్ਮਣ ਜਿਹੜਾ ਪ੍ਰਧਾਨ ਸੀਗਾ ਬੀਜੇਪੀ ਦਾ, ਉਹਨਾਂ ਨੂੰ ਸਰਦਾਰ ਬੂਟਾ ਸਿੰਘ ਨੇ ਹਰਾਇਆ। ਬਾਣੀ ਚ ਆਉਂਦਾ, ਇਨ ਗਰੀਬ ਸਿੱਖਨ ਕੋ ਦੇਹੂ ਪਾਤਸ਼ਾਹੀ। ਗਰੀਬਾਂ ਨੂੰ ਰੱਬ ਜੇ ਚਾਹਵੇ ਤਾਂ ਪਾਤਸ਼ਾਹੀਆਂ ਦੇ ਦਿੰਦਾ ਹੈ। ਰੰਗਰੇਟੇ ਗੁਰੂ ਕੇ ਬੇਟੇ, ਇਹ ਰੰਗਰੇਟੇ ਕਿਹਨੂੰ ਕਿਹਾ? ਇਹ ਤੁਹਾਨੂੰ ਨਹੀਂ ਕਿਹਾ, ਨਾ ਮੈਨੂੰ ਕਿਹਾ। ਇਹ ਰੰਗਰੇਟੇ ਗੁਰੂ ਕੇ ਬੇਟੇ ਸਾਡੇ ਗਰੀਬ ਭਰਾਵਾਂ ਨੂੰ, ਮਜ਼ਹਬੀ ਸਿੱਖ ਭਰਾਵਾਂ ਨੂੰ ਇਹ ਖਿਤਾਬ ਦਿੱਤਾ ਕਿ ਇਹ ਮੇਰੇ ਬੇਟੇ ਐ, ਇਹ ਲੜਨਗੇ ਜੰਗ ਦੇ ਮੈਦਾਨ 'ਚ ਜਦੋਂ ਕਿਤੇ ਕੌਮ ਤੇ ਵਿਪਤਾ ਪਏਗੀ। ਸੋ ਸਰਦਾਰ ਬੂਟਾ ਸਿੰਘ ਨੇ ਗ੍ਰਹਿ ਮੰਤਰੀ ਹੁੰਦਿਆਂ ਹੋਇਆਂ ਆਪ ਦਾ ਐਡਾ ਵੱਡਾ ਯੋਗਦਾਨ ਇਸ ਕਾਂਗਰਸ ਪਾਰਟੀ ਲਈ ਔਰ ਦੇਸ਼ ਦੇ ਲਈ ਪਾਇਆ, ਜਿਹਨੂੰ ਕਦੇ ਸਮਾਜ ਭੁੱਲ ਨਹੀਂ ਸਕਦਾ। ਆ ਕੇ ਇੱਕ ਅੱਧੀ ਥਾਂ ਤੇ ਮੈਂ ਇਹ ਵੀ ਕਿਹਾ, ਮੈਂ ਕਿਹਾ ਬੇਸ਼ੱਕ ਰੰਗ ਦੇ ਕਾਲੇ ਸਨ, ਔਰ ਤੋਂ ਮਤਲਬ ਇਹ ਸੀ ਕਿ ਕਾਂਗਰਸ ਪਾਰਟੀ ਸ਼ਕਲ ਸੂਰਤ ਨਹੀਂ ਦੇਖਦੀ ਹੈ, ਆਪਦੇ ਹਿੱਕ ਨਾਲ ਕਾਬਲ ਵਿਅਕਤੀਆਂ ਨੂੰ ਲਾਉਂਦੇ ਨੇ। ਬਹੁਤ ਪੜ੍ਹੇ ਲਿਖੇ ਵਿਅਕਤੀ ਸਨ ਸਰਦਾਰ ਬੂਟਾ ਸਿੰਘ, ਤੇ ਸਾਡਾ ਤਾਂ ਸਿਰ ਝੁਕਦਾ ਹੈ ਸਰਦਾਰ ਬੂਟਾ ਸਿੰਘ ਜੀ ਦੇ ਉਸ ਕੁਰਬਾਨੀਆਂ ਦੇ ਸਾਹਮਣੇ, ਉਹਨਾਂ ਦੀ ਕਾਬਲੀਅਤ ਦੇ ਸਾਹਮਣੇ। ਅੱਜ ਅੱਜ ਵੀ ਸਾਡੇ ਜਿੰਨਾ ਸਾਡੇ ਚੋਂ ਉਹਨਾਂ ਜਿੰਨਾ ਕੋਈ ਪੜ੍ਹਿਆ ਨਹੀਂ ਹੈ।